ਅਸੀਂ ਗੱਲ ਕਰਨ ਜਾ ਰਹੇ ਹਾਂ ਰਾਧਾ ਸੁਆਮੀ ਡੇਰਾ ਸਤਸੰਗ ਬਿਆਸ ਦੀ, ਜਿਨ੍ਹਾਂ ਵੱਲੋਂ ਹੜ੍ਹ ਆਉਣ ਤੇ ਸਤਾਈ ਤਰੀਕ ਨੂੰ ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ ਸੀ, ਜਿਵੇਂ ਕਿ ਹੜ੍ਹ ਪੀੜਤਾਂ ਲਈ ਮੈਡੀਕਲ ਕੈਂਪ, ਲੰਗਰ ਦਾ ਪ੍ਰਸ਼ਾਦਾ, ਬਿਸਤਰੇ, ਪਸ਼ੂਆਂ ਲਈ ਖਲ, ਫੀਡ, ਚੋਕਰ। ਤੁਸੀਂ ਸਭ ਜਾਣਦੇ ਹੋ ਕਿ ਜੋ ਹੜ੍ਹ ਆਉਣ ਨਾਲ ਡੁੰਮ ਪਏ ਸੀ, ਉਹਨਾਂ ਨੂੰ ਪੂਰਨ ਦੀ ਸੇਵਾ, ਪੈਲੀਆਂ ਪੱਧਰੀਆਂ ਕਰਨ ਦੀ ਸੇਵਾ ਡੇਰੇ ਬਿਆਸ ਦੇ ਸੈਂਟਰ ਡੇਰਾ ਬਾਬਾ ਨਾਨਕ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਗਈ। ਅੱਜ ਸੇਵਾ ਨੂੰ ਚੱਲਦਿਆਂ ਹੋਇਆਂ ਪੂਰੇ ਅਠਾਈ ਦਿਨ ਹੋ ਗਏ ਹਨ, ਪਰ ਕੁਝ ਸ਼ਰਾਰਤੀ ਅਨਸਰਾਂ ਦਾ ਕਹਿਣਾ ਹੈ ਕਿ ਡੇਰੇ ਬਿਆਸ ਦੇ ਵੱਲੋਂ ਕੋਈ ਵੀ ਸੇਵਾ ਨਹੀਂ ਕੀਤੀ ਜਾ ਰਹੀ। ਅਸੀਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸੇਵਾ ਦੇ ਵੀਡੀਓ ਕਲਿੱਪ ਜੋ ਰਾਧਾ ਸੁਆਮੀ ਡੇਰਾ ਬਿਆਸ ਵੱਲੋਂ ਕੀਤੀ ਗਈ। ਤੁਸੀਂ ਦੇਖ ਰਹੇ ਹੋ D B N twenty four news, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਉੱਤੇ ਬਿਠਾ ਦੇਣਾ ਬਿਸਤਰਿਆਂ ਦੇ।
ਜੇ ਲੋਕ ਸਾਡੇ ਨਾਲ ਖੜੇ ਨੇ, ਉਹਨਾਂ ਨੂੰ ਇਹੀ ਆਪਣੇ ਵੱਲੋਂ ਮੈਂ ਬੇਨਤੀ ਕਰਨਾ ਤਾਂ ਤੁਸੀਂ ਹੁਣ ਜਿਹੜੀ ਰਸਦ ਬਹੁਤ ਆਈ ਹੈ, ਰਸਦ ਦੀ ਕੋਈ ਕਮੀ ਨਹੀਂ। ਤਾਂ ਮੈਡੀਕਲ ਕੈਂਪ ਵੀ ਜਿਹੜੇ ਉਹ ਬਾਬਾ ਜੀ ਵੱਲੋਂ ਵੀ ਹੈ ਕਿ ਅਸੀਂ ਵੀ ਸਾਨੂੰ ਕਿਸੇ ਤਰ੍ਹਾਂ ਦਾ ਤੁਸੀਂ ਸਹਿਯੋਗ ਚਾਹੁੰਦੇ ਹੋ, ਮੈਡੀਕਲ ਚਾਹੁੰਦੇ ਹੋ, ਡਾਕਟਰ ਚਾਹੁੰਦੇ ਹੋ, ਉਹ ਵੀ ਉੱਥੇ ਆਵਾਂਗੇ, ਲੈ ਕੇ ਆਵਾਂਗੇ। ਪਰ ਰਸਦ ਤੱਕ ਕੋਈ ਕਿਰਪਾ ਰਹੀ ਆ ਸੰਗਤ ਦੀ ਕਿ ਕੋਈ ਕਸਰ ਨਹੀਂ ਰਹਿਣ ਦਿੱਤੀ ਸੰਗਤ ਨੇ। ਤਾਂ ਬਹੁਤ ਵੱਡੀ ਹਮਦਰਦੀ ਜਿਹੜੀ ਦਿਲੋਂ ਲੋਕਾਂ ਨੇ ਸਾਨੂੰ ਵਿਖਾਈ ਔਰ ਲੋਕਾਂ ਦੀ ਸਾਡੇ ਤੇ ਬਾਂਹ ਫੜੀ ਆ। ਤਾਂ ਮੈਂ ਸਾਰੀਆਂ ਸੰਸਥਾਵਾਂ ਨਾਲ
ਇੱਥੇ ਹੁੰਦਾ ਜਾਂ ਬਾਹਰ ਹੁੰਦਾ ਕਿਤੇ?
ਕੰਮ ਵਿੱਚ ਪਾਣੀ ਕੰਮ ਵਿੱਚ ਪਾਣੀ
ਚੱਲੀਏ ਕਾਕੇ, ਚੱਲੀਏ।
ਚਲੋ ਯਾਰ।
ਛੋਟ ਜਾ।
ਹੋਰ ਸਭ ਠੀਕ ਹੋ?
ਵਧੀਆ ਭਾਜੀ, ਵਧੀਆ।
ਕਿ ਕਿਹੜੀ ਜਗ੍ਹਾ ਤੋਂ ਆਏ ਨੇ ਸਰ?
ਬਿਆਸ ਤੋਂ।
ਲੋਕਲ ਕਿ ਦੂਰੋਂ? ਨਹੀਂ।
ਸਵਾਮੀ ਜੀ, ਰਾਧਾ ਸਵਾਮੀ ਵੀਰ ਜੀ, ਭਾਈ ਲੰਗਰ ਪਾਣੀ ਛਕਿਆ, ਕੋਈ ਆਵਾਜ਼ ਨਹੀਂ ਆਇਆ ਦੀ ਰਾਧਾ ਸਵਾਮੀ ਦੀ।
ਰਾਧਾ ਸੁਆਮੀ ਜੀ। ਮੇਰੇ ਵੀਰ ਭਾਈ, ਬਹੁਤ ਬਹੁਤ ਧੰਨਵਾਦ ਜਿਹੜੇ ਸੇਵਾ ਤੇ ਆਏ ਆ। ਬੜੇ ਕਰਮਾਂ ਵਾਲੇ ਵੀਰ, ਸ਼ਾਬਾਸ਼ ਏ ਭਈ। ਸ਼ੁਕਰ ਕਰੀਏ ਬਾਬਾ ਜੀ ਦਾ ਜਿਹੜੇ ਸੇਵਾ ਲੈ ਕੇ ਆਉਂਦੇ ਆ। ਆਪਣੀ ਵੀਰ ਕੋਈ ਤਾਕਤ ਨਹੀਂ, ਇਹ ਸਤਿਗੁਰੂ ਮਿਹਰ ਕਰਨ ਤੇ ਅਸੀਂ ਸੇਵਾ ਤੇ ਆ ਸਕਦੇ। ਸੱਚੇ ਪਾਤਸ਼ਾਹ ਦਾ ਸਵੇਰੇ ਉੱਠਦੇ ਆ, ਸ਼ਾਮੀ ਸੌਂਦੇ ਆ, ਧੰਨਵਾਦ ਕਰੀਏ। ਸ਼ੁਕਰ ਹੈ ਮਾਲਕਾ, ਸ਼ੁਕਰ ਹੈ। ਬਾਬਾ ਜੀ ਕਹਿੰਦੇ ਆ, ਤੁਸੀਂ ਇੰਨੀ ਗੱਲ ਵੀ ਨਹੀਂ ਕਹਿ ਸਕਦੇ ਭਈ। ਤੇ ਭਾਈ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਜਿਹੜੇ ਲੈ ਕੇ ਆਏ। ਭਾਈ ਤੇਲ ਪਾਣੀ ਪਾਏ ਆ ਸਾਰੇ ਵੀਰ ਆਪਣੇ, ਜਿਸ ਤਰ੍ਹਾਂ ਪ੍ਰਬੰਧਕ ਵੀਰ ਸਾਡੇ ਦੱਸਦੇ ਆ, ਉਸ ਤਰ੍ਹਾਂ ਦੀ ਢੰਗ ਨਾਲ ਅਸੀਂ ਸੇਵਾ ਕਰਨੀ। ਠੀਕ ਹੈ ਜੀ। ਹਾਂ, ਕੋਈ ਵੀ ਵੀਰ ਹਉਮੈ ਚ, ਹੰਕਾਰ ਚ ਨਹੀਂ ਆਣਾ ਵੀ ਮੈਂ ਆਇਆ ਦਾ ਸੇਵਾ ਤੇ। ਬਸ ਹੀ ਕਰੋ ਜਿਸ ਤਰ੍ਹਾਂ ਨਾਲ ਧਿਆਨ ਧਰ ਦੋ ਨਾ। ਹਾਂ, ਰਾਧਾ ਸੁਆਮੀ ਜੀ। ਗਵਰਨਮੈਂਟ ਬਾਬਾ ਜੀ ਦਾ ਨਾ ਧਿਆਨ ਧਰੀਏ ਸਾਰੇ ਵੀਰ।
ਆਟਾ ਰੱਖਣ ਦੀ ਇਹ ਵਾਪਸ ਫੇਰ।
ਨਾ ਤੇ ਚੱਲ ਅੱਧੇ। ਏਦਾਂ ਕੱਚੀ ਰਹਿੰਦੀ ਸੀ ਥੋੜੀ ਰੋਟੀ। ਮੇਰੀ ਕਮੀਜ਼ ਛੱਡਿਓ ਨਹੀਂ ਤੇ ਮੂਵੀ ਬਣਾ ਲਾ। ਉਧਰ ਖਲੋ ਕੇ ਬਣਾ, ਹੁਣ ਮੈਂ ਤਾਂ ਸਾਹਮਣੇ ਆ। ਲੈ ਕਾਕਾ ਮੇਰੇ ਮਗਰੇ ਆ ਤੇ ਚੰਗੀ ਕਰਦਾ।
ਆਹ ਫੁਲਕੇ ਪਹਿਲਾਂ ਫੜ ਲਓ।
ਹਾਂ, ਵੇਖੋ ਖੰਡ ਦੇ ਬੋਰੇ ਪਏ।
ਹਾਏ ਹਾਏ, ਹੋ ਗਈ ਇਹ।
ਹੂੰ।
ਭਾਜੀ, ਇੱਕ ਮਿੰਟ ਚੱਲਣਾ।
ਮੇਰੇ ਤੋਂ ਕਰਦਾ ਤੁਹਾਡਾ ਤਾਂ ਯਾਰ। ਹੈਲੋ।
ਹੋਰ ਹੈਗਾ ਵਾ
ਯਾਰ, ਉਧਰ ਗਾੜੀ
ਨਹੀਂ ਉਹ ਨਹੀਂ, ਇਹ ਤੇ ਫਿਰ ਏਦਾਂ ਨਾ ਕਰ ਹੁਣ।
ਅਲਾਰਾ ਕਿਹਦੇ ਵਿੱਚ ਰਹਿ ਜੇ ਕੱਪੜਾ। ਉਹਦੀ ਨਹੀਂ ਗਿਆਨ ਦੇ ਦੰਦੇ।
ਇਹ ਬਣਾ ਲਾ ਯਾਰ, ਨਾ ਕਰ ਹੁਣ।
ਆ ਪਾਸਪੋਰਟ ਵੱਖਰਾ ਜੇ ਪਾਸਪੋਰਟ।
ਆ ਬੂਟ ਬਣਾ ਕੇ ਫੜੋ। ਹਾਂ।
ਲਓ ਆ ਲਓ ਬੱਬੂ ਅੰਕਲ।
ਹਾਂ।
ਆ ਤੁਸੀਂ ਜਾਓ ਪਾਕਿਸਤਾਨ ਨੂੰ।
ਭੈਣ ਚੋ, ਰਾਹ ਚ ਹੀ ਨਾ ਘੇਰ ਦਿਓ।
ਓ ਹੈਲੋ।
ਆ ਫੜੀ ਓਏ, ਆ ਨਾ।
ਇਹ ਸਾਈਡ ਸਾਹਿਬ ਦੀ ਐਨੀਵਰਸਰੀ।
ਜਿਹੜਾ ਬੰਦਾ ਹਾਥੀ ਦੇ ਬੋਲਦਾ ਨਾ।
ਮੰਮੀ ਤੇ ਮਾਸੀ ਤੂੰ ਅੰਦਰ ਕਿਸੇ ਨੂੰ ਲੈਣ ਦੇਣਾ।
ਪਹਿਲਾਂ ਉਹਨੇ ਦੱਸਿਆ ਵੀ ਮੇਰੇ ਕੋਲ ਆ ਮੈਂ ਨਾਲ ਲਿਆ ਦਿੱਤੀ ਬੋਤਲ ਲਿਆ ਕੇ ਚਾਰ ਪੰਜ ਛੇ ਬੋਤਲਾਂ ਮਿੱਠਾ ਪਾਣੀ ਬਣਾ ਲਾ ਕਰ ਲਓ।
ਇਹਨਾਂ ਰੋਕ ਲਓ।
ਕਿੰਨਾ ਨੰਬਰ ਹੈ? ਨੰਬਰ ਹੀ ਨਹੀਂ ਪਤਾ ਸਾਨੂੰ।